ਮੇਰੀ ਚੰਨਣ ਸ਼ਾਹ ਸਰਕਾਰ ਸਰਕਾਰ ਵਾਲਿਆ।
ਮਾਣੀ ਬਾਬਾ।
ਅੱਜ ਦਾ ਕੀ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ?
ਪਿੰਡ ਗੋਰਖ ਦੇ ਵਿੱਚ ਮਹਿੰਦੀ ਡੋਰੀ ਡੋਰੀ ਦੀ ਰਸਮ ਮਨਾਈ ਜਾ ਰਹੀ ਹੈ। ਮਲਕਾ ਮਲਕਾ ਸੈਣ ਬ੍ਰਦਰ ਸ਼ਨੀ ਕਵਾਲ ਮੇਲਾ।
ਭੰਡਾਰੀ ਦਾ।
ਪਿਰਤਪਾਲ ਜੱਸਾ ਪੱਟੀ, ਹੋਰ ਵੀ।
ਤੁਸੀਂ ਕਹਿੰਦੇ ਹੋ?
ਪਹਿਲੀ ਕੁਸ਼ਤੀ ਇੱਕ ਲੱਖ ਦੀ।
ਕਰ ਕੌਣ ਨੇ ਗੱਦੀ ਦਾ?
ਬਾਪੂ ਸਾਈਂ ਚੰਦਨ ਸਿੰਘ ਮੇਰੇ ਮਤਲਬ ਸਹੁਰਾ ਸਾਹਿਬ ਸੀ। ਉਸ ਤੋਂ ਬਾਅਦ ਵਿੱਚ ਉਹਨਾਂ ਦੇ ਨਾਲ ਭੂਆ ਜੀ ਸੀ, ਜਿਹੜੇ ਉਹਨਾਂ ਦੇ ਭੈਣ ਸੀਗੇ। ਉਹ ਚੋਲਾ ਦੋਵੇਂ ਵੀ ਬਾਪੂ ਸਾਈਂ ਵੀ ਛੱਡ ਗਏ ਨੇ ਤੇ ਭੂਆ ਜੀ ਵੀ ਛੱਡ ਗਏ ਨੇ।
ਇਸ ਟਾਈਮ ਗੱਦੀ ਤੇ ਕੌਣ ਬਿਰਾਜਮਾਨ ਹੈ ਹੁਣ ਕੋਲ?
ਸਤਨਾਮ ਸਿੰਘ ਤੇ ਮਾਣੀ ਬਾਬਾ ਇਸ ਟਾਈਮ ਤੇ ਗੱਦੀ ਤੇ ਬਿਰਾਜਮਾਨ, ਉਹਨਾਂ ਦੇ ਨੌ ਪੁੱਤ।
ਮੈਂ ਇਹੋ ਹੀ ਕਹਿਣਾ ਚਾਹੁੰਦੀ ਆ ਵੀ ਮੈਂ ਉਹਨਾਂ ਦੀ ਧੰਨਵਾਦ ਆ, ਆਪਣੇ ਸਹੁਰਾ ਸਾਹਿਬ ਦੀ ਸ਼ੁਕਰਗੁਜ਼ਾਰ ਵਾਂ। ਹੱਥ ਜੋੜ ਕੇ ਮੈਂ ਉਹਨਾਂ ਨੂੰ ਨਮਸਕਾਰ ਕਰਦੀ ਆ ਵੀ ਮੈਨੂੰ ਉਹਨਾਂ ਨੇ ਇਸ ਲਾਇਕ ਸਮਝਿਆ ਤੇ ਮੇਰੇ ਸਿਰ ਤੇ ਹੱਥ ਰੱਖਿਆ ਵਾ। ਮੇਰੇ ਮੈਂ ਆਪਣੇ ਪਾਪਾ ਦੇ ਗਾੜੀ ਵੀ ਹੱਥ ਜੋੜਦੀ ਆ ਵੀ ਜਿਨ੍ਹਾਂ ਨੇ ਮੈਨੂੰ ਜਨਮ ਦਿੱਤਾ ਹੈ ਤੇ ਮੈਨੂੰ ਇਸ ਲਾਇਕ ਉਹਨਾਂ ਬਣਾਇਆ ਵਾ, ਤੇ ਮੇਰੀ ਉਹਨਾਂ ਦੇ ਗਾੜੀ ਇਹੋ ਬੇਨਤੀ ਆ ਵੀ ਮੇਰੇ ਸਿਰ ਤੇ ਹੱਥ ਏਦਾਂ ਹੀ ਰੱਖੀ ਰੱਖਣ। ਆ ਪੰਜਾਂ ਪੀਰਾਂ ਦਾ, ਆ ਬਾਪੂ ਸਾਈਂ ਦਾ।
ਕਰਵਾਇਆ ਜਾ ਰਿਹਾ ਵਾ, ਕਿਹੜੇ ਕਿਹੜੇ ਪਹਿਲਵਾਨ ਆ ਰਹੇ ਆ?
ਪ੍ਰਿੰਤਪਾਲ ਤੇ ਜੱਸਾ ਪੱਟੀ।
ਤੇ ਕਿਹੜੇ ਕਿਹੜੇ ਨਾਮ ਰੱਖੇ ਗਏ ਜੇਤੂਆਂ ਵਾਸਤੇ?
ਨਾਮ ਲੱਖ ਰੁਪਏ ਤੋਂ ਸ਼ੁਰੂ ਹੋਣਾ, ਬਾਕੀ ਪਹਿ- ਪਹਿਲੀ ਕੁਸ਼ਤੀ ਲੱਖ ਦੀ।
ਨੌਜਵਾਨ ਜੋ ਨਸ਼ੇ ਵੱਲ ਜਾ ਰਿਹਾ, ਉਸ ਨੂੰ ਕੀ ਕੀ ਮੈਸੇਜ ਦਿੰਦੇ ਹੋ?
ਬਾਬੇ ਦੇ ਲੜ ਲੱਗੋ ਤੇ ਸੇਵਾ ਪਾਣੀ ਕਰੋ, ਆਪਣੇ ਮਾਂ ਪਿਓ ਦੀ ਸੇਵਾ ਕਰੋ।
ਬਾਪੂ ਚੰਨਣ ਸਾਈਂ ਜੀ ਪਹਿਲਾਂ ਮੁੱਖ ਸੇਵਾ ਦੇ ਦਰਬਾਰ ਦੇ ਸੇਵਾਦਾਰ ਹੀ, ਉਹਨਾਂ ਨੇ ਝੋਲਾ ਛੱਡ ਦਿੱਤਾ। ਹੁਣ ਮੇਰੀ ਚਾਚੀ ਮਾਣੀ ਤੇ ਚਾਚਾ ਸਤਨਾਮ ਸਿੰਘ ਸੇਵਾਦਾਰ ਮੌਜੂਦ ਨੇ ਇਸ ਵਕਤ ਦਰਬਾਰ ਦੇ ਵਿੱਚ, ਤੇ ਲੰਗਰ ਭੰਡਾਰਾ ਖੂਬ ਚੱਲਦਾ ਆ ਤੇ ਰਾਤ ਤੱਕ ਮਹਿਫਲ ਹੋਏਗੀ। ਫਿਰ ਮਹਿਫਲ ਦੇ ਵਿੱਚ ਜਿਹੜੇ ਪਹਿਲਾਂ ਕਲਾਕਾਰ ਪਹੁੰਚਦੇ ਰਹੇ, ਅਲਕਾ ਮਲਕਾ, ਸੈਣ ਬ੍ਰਦਰ, ਫਿਰ ਵਿਸ਼ਾਲ ਪਾਰਟੀ, ਤੇ ਹੁਣ ਮੇਲਾ ਸਿੰਘ ਆ ਰਹੇ ਨੇ।
ਨੌਜਵਾਨਾਂ ਨੂੰ ਕੀ ਕੀ ਮੈਸੇਜ ਦਿੰਦੇ ਹੋ?
ਨੌਜਵਾਨਾਂ ਨੂੰ ਮੈਸੇਜ ਇਹੋ ਹੀ ਆ ਵੀ ਨਸ਼ਾ ਛੱਡੋ, ਤੇ ਜਿਸ ਤਰ੍ਹਾਂ ਹੁਣ ਪਿੰਡ ਦੇ ਵੱਲ ਤੁਸੀਂ ਹੋਏ ਜੋ ਕਬੱਡੀ ਕਰਾ ਰਹੇ ਜੋ, ਤੇ ਨਸ਼ੇ ਪੱਤੇ ਤੋਂ ਆਜ਼ਾਦ ਹੋ ਤੇ ਹੋਰ ਵੀ ਸੰਗਤ ਆਪਣੇ ਨਾਲ ਰਲਾਓ ਤੇ ਗੁਰੂ ਵਾਲੇ ਬਣੋ ਤੇ ਪੀਰਾਂ ਦੇ ਨਾਲ ਲੱਗੋ ਜਿੰਨਾ ਵੀ ਲੱਗਿਆ ਜਾਂਦਾ ਆ। ਪੰਜਾਂ ਪੀਰਾਂ ਦਾ ਜਨਕਾਰਾ, ਲੱਖ ਦਾ ਦਾ ਪੀਰ ਦਾ ਜਨਕਾਰਾ, ਜਿੰਦਾ ਸ਼ਾਮਦਾਰ ਦਾ ਜਨਕਾਰਾ, ਚੰਨ ਸਾਈਂ ਦੇ ਨਾਂ ਦਾ ਜਨਕਾਰਾ, ਖਵਾਜਾ ਪੀਰ ਦੇ ਨਾਂ ਦਾ ਜਨਕਾਰਾ, ਸ਼ਾਹ ਇਲਮਦੀਨ ਦੇ ਨਾਂ ਦਾ।
ਮੇਰਾ ਨਾਮ ਸੱਜਣ ਸਿੰਘ ਹੈ ਜੀ।
ਅੱਜ ਦਾ ਕੀ ਪ੍ਰੋਗਰਾਮ ਕਰਵਾਇਆ ਜਾ ਰਿਹਾ ਜੀ?
ਅੱਜ ਦਾ ਪ੍ਰੋਗਰਾਮ ਜੀ ਪਿੰਡ ਉਗਰੌਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਪੰਜਾਂ ਪੀਰਾਂ ਦੇ ਦਰਬਾਰ ਤੇ ਮਹਿੰਦੀ ਡੋਰੀ ਰਸਮ ਅਦਾ ਕੀਤੀ ਜਾ ਰਹੀ ਹੈ।
ਇਹ ਕਿੰਨੇ ਸਾਲਾਂ ਤੋਂ ਵਿੱਚ ਵੀ ਸੁਣਾਈ ਜਾ ਰਹੀ ਹੈ?
ਇਹ ਜੀ ਸਾਡੇ ਬਜ਼ੁਰਗਾਂ ਤੋਂ ਮਨਾਈ ਜਾ ਰਹੀ, ਪੀੜ੍ਹੀ ਦਰ ਪੀੜ੍ਹੀ ਚੱਲਦਾ ਹੁੰਦਾ।
ਅੱਜ ਕੱਲ੍ਹ ਨੌਜਵਾਨ ਦੇਖ ਰਹੇ ਹੈ ਕਿ ਯੂਥ ਨਸ਼ੇ ਵੱਲ ਜਾ ਰਿਹਾ, ਉਸ ਨੂੰ ਕੀ ਮੈਸੇਜ ਦਿੰਦੇ ਹੋ?
ਇਹ ਵੀ ਜੀ ਤੁਸੀਂ ਵਧੀਆ ਮੈਸੇਜ ਪੁੱਛਿਆ। ਇਹ ਨੌਜਵਾਨ ਬਹੁਤ ਜਾ ਰਹੇ ਨਸ਼ਿਆਂ ਵੱਲ। ਸਾਡੀ ਹੱਥ ਜੋੜ ਕੇ ਇਹੋ ਬੇਨਤੀ ਹੈ ਸੰਗਤ ਨੂੰ, ਪੂਰੇ ਸਮਾਜ ਨੂੰ, ਜਿੱਥੇ ਤੱਕ ਮੇਰੀ ਆਵਾਜ਼ ਜਾਂਦੀ ਹੈ ਤੁਹਾਡੇ ਟੀਵੀ ਦੇ ਮਾਧਿਅਮ ਰਾਹੀਂ, ਮੈਂ ਇਹੋ ਕਹਿਣਾ ਚਾਹੁੰਦਾ ਕਿ ਆਪਣੇ ਮਾਂ ਪਿਓ ਦੀ ਸੇਵਾ ਕਰੋ, ਗਰਾਊਂਡਾਂ 'ਚ ਉਤਰੋ, ਨਸ਼ਿਆਂ ਤੋਂ ਦੂਰ ਰਹੋ। ਕੋਈ ਮੰਨਦਾ ਉੱਥੇ ਮੰਨ ਕੇ ਤੇ ਉਸੇ ਹੀ ਵਿੱਚ ਰਹਿਣਾ ਚਾਹੀਦਾ।
ਕੱਲ ਕੋਈ ਛਿੰਝ ਮੇਲਾ ਕਰਵਾਇਆ ਜਾ ਰਿਹਾ ਵਾ?
ਹਾਂਜੀ, ਛਿੰਝ ਮੇਲਾ ਕਰਵਾਇਆ ਜਾ ਰਿਹਾ ਜੀ। ਦੰਗਲ ਹੀ ਹੋਣਾ, ਕੁਸ਼ਤੀ ਹੋਣੀ ਹੈ ਤੇ ਨਾਮੀ ਭਲਵਾਨ ਸੱਦੇ ਗਏ ਸਾਰੇ।
ਤੇ ਕਿਹੜੇ ਕਿਹੜੇ ਨਾਮ ਰੱਖੇ ਜੇਤੂਆਂ ਵਾਸਤੇ, ਪਹਿਲੀ ਤੇ ਦੂਜੀ?
ਇਹ ਵੇਖੋ ਜੀ, ਇਹ ਤੀਜੀ ਛਿੰਝ ਮੇਲਾ ਕਰਾਇਆ ਜਾ ਰਿਹਾ ਪੂਰੇ ਪਿੰਡ ਦੇ ਸਹਿਯੋਗ ਨਾਲ।
ਕਿਹੜੇ ਕਿਹੜੇ ਨਾਮ ਰੱਖੇ ਜੋ?
ਇਹ ਚ ਨਾਮ ਜੀ ਲੱਖ ਤੋਂ ਸ਼ੁਰੂ ਹੈ ਜੀ।
ਸਾਰੇ ਕੱਲ ਦੇ ਮਹਿਫਲ ਦੇ।
ਇਹ ਜੀ ਹਰ ਸਾਲ ਦੀ ਤਰ੍ਹਾਂ ਮੇਲਾ ਕਵਾਲ ਸਾਡੇ ਆਉਂਦਾ ਹੈ ਤੇ ਉਹਨੂੰ ਸੰਗਤ ਬਹੁਤ ਪਸੰਦ ਕਰਦੀ, ਦੂਰੋਂ ਨੇੜੇ ਜਿੰਨੇ ਵੀ ਆਉਂਦੇ ਆ, ਤੇ ਉਹ ਦਿਲ ਜਿੱਤਦਾ ਸਾਰਿਆਂ ਦਾ। ਆਪਾਂ ਮੇਲਾ ਕਵਾਲ ਹਰ ਹੀ ਬੁਲਾਈਦਾ, ਐਤਕਾਂ ਵੀ ਮੇਲਾ ਕਵਾਲ ਹੀ ਆ ਰਿਹਾ।
ਖਾਸ ਪ੍ਰਬੰਧ ਕੀ ਕੀਤੇ ਲੰਗਰ ਵੱਲੋਂ?
ਲੰਗਰ ਭੰਡਾਰਾ ਖੁੱਲਾ ਵਾ ਜੀ।